ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel kahaniyan channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਜੀ। ਕਹਾਣੀ ਚੰਗੀ ਲੱਗਦੀ ਹੁੰਦੀ ਆ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਭੈਣ ਦੁਆਰਾ ਦੱਸੀ ਹੋਈ ਸੱਚੀ ਕਹਾਣੀ ਆ ਤੇ ਭੈਣ ਨੇ ਰੋ ਰੋ ਕੇ ਦੱਸੀ ਕਹਾਣੀ। ਕਹਿੰਦੀ ਮੇਰੀ ਸਕੀ ਮਾਸੀ ਦੇ ਮੁੰਡੇ ਨੇ ਮੇਰੇ ਨਾਲ ਜੋ ਕੀਤਾ, ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਕੁੜੀ ਹੁੰਦੀ ਆ ਇੱਕ ਪ੍ਰੀਤ ਨਾਮ ਦੀ ਕੁੜੀ, ਪ੍ਰੀਤ ਨਾਮ ਦੀ ਕੁੜੀ, ਤੇ ਜਿਹਦੀ ਮਾਂ ਦੀ ਭੈਣ ਮਾਸੀ ਬਹੁਤ ਤਕੜੇ ਘਰੇ ਵਿਆਹੀ ਹੁੰਦੀ ਆ ਤੇ ਉਹ ਆਪ ਘਰੋਂ ਠੀਕ ਠਾਕ ਹੀ ਹੁੰਦੇ ਆ। ਉਹਦੀ ਮਾਸੀ ਬਹੁਤ ਤਕੜੇ ਘਰੇ ਵਿਆਹੀ ਹੁੰਦੀ ਆ ਤੇ ਮਾਸੀ ਆਪਦੇ ਪੁੱਤ ਨੂੰ ਕੈਨੇਡਾ ਵਿੱਚ ਇੱਕ ਪੱਕੀ ਕੁੜੀ ਹੁੰਦੀ ਆ, ਉਹਦੇ ਨਾਲ ਵਿਆਹੁੰਦੀ ਆ। ਮਾਸੀ ਦਾ ਪੁੱਤ ਕੈਨੇਡਾ ਚਲਿਆ ਜਾਂਦਾ। ਮਾਸੀ ਦੇ ਪੁੱਤ ਨੂੰ ਕੈਨੇਡਾ ਗਏ ਨੂੰ 2.5 ਸਾਲ ਹੋ ਜਾਂਦੇ ਆ ਤੇ ਉਹਦੇ ਘਰ ਇੱਕ ਬੱਚਾ ਪੈਦਾ ਹੁੰਦਾ ਜੋ ਲੜਕੀ ਹੁੰਦੀ ਆ। ਉਹਨੇ ਆਪਦੀ ਮਾਂ ਨੂੰ ਇਧਰੋਂ ਬੁਲਾਉਣਾ ਹੁੰਦਾ, ਯਾਨੀ ਕਿ ਮਾਸੀ ਨੂੰ, ਤੇ ਪਰ ਵੀ ਉਹਦੇ ਡੈਡੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੋ ਜਾਂਦੀ ਆ, ਜਿਹਦੇ ਕਰਕੇ ਉਹ ਜਾ ਨਹੀਂ ਸਕਦੇ। ਹੁਣ ਉਹ ਆਪ ਦੋਨੋਂ ਜੀ ਜੀ ਸੀ ਵੀ ਅਸੀਂ ਡਿਊਟੀ ਤੇ ਜਾਇਆ ਕਰਾਂਗੇ, ਵੀ ਸਾਡਾ ਬੱਚਾ ਸਾਂਭਣ ਵਾਸਤੇ ਸਾਡੀ ਮਾਂ ਆ ਜਾਊਗੀ। ਪਰ ਵੀ ਉਹਦੀ ਮਾਂ ਜਾ ਨਹੀਂ ਸਕਦੀ ਸੀ ਕਿਉਂਕਿ ਉਹਦੇ ਡੈਡੀ ਦੀ ਤਬੀਅਤ ਠੀਕ ਨਹੀਂ ਸੀ। ਤੇ ਇਹ ਜੋ ਪ੍ਰੀਤ ਹੁੰਦੀ ਆ, ਫਿਰ ਇਹਦੀ ਮਾਸੀ ਦਾ ਮੁੰਡਾ ਇਹਦੀ ਮੰਮੀ ਦੇ ਨਾਲ ਗੱਲ ਕਰਦਾ, ਯਾਨੀ ਕਿ ਆਪਦੀ ਮਾਸੀ ਦੇ ਨਾਲ ਗੱਲ ਕਰਦਾ। ਕਹਿੰਦਾ ਵੀ ਜੇ ਪ੍ਰੀਤ ਸਾਡੇ ਕੋਲੇ ਆ ਜੇ, ਕਹਿੰਦਾ ਨਾਲੇ ਤਾਂ ਕਹਿੰਦਾ ਇਹ ਇਸ ਬਹਾਨੇ ਬਾਹਰ ਆ ਜਾਊਗੀ ਤੇ ਨਾਲੇ ਕਹਿੰਦਾ ਵੀ ਸਾਡੇ ਬੱਚੇ ਦਾ ਸਾਨੂੰ ਸੌਖਾ ਹੋ ਜਾਊਗਾ, ਬੱਚੇ ਕੋਲੇ ਘਰੇ ਰਹਿ ਪਿਆ ਕਰੂਗੀ। ਚਲੋ ਪ੍ਰੀਤ ਦੀ ਮਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਆ। ਕਹਿੰਦੀ ਉਂਝ ਤਾਂ ਵੀ ਅਸੀਂ ਬਾਹਰ ਕਿੱਥੇ ਭੇਜ ਸਕਦੇ ਸੀਗੇ, ਸਾਡੇ ਕੋਲੇ ਕਹਿੰਦੀ ਇੰਨਾ ਪੈਸਾ ਧੇਲਾ ਕਿੱਥੇ ਸੀਗਾ। ਚੱਲ ਕਹਿੰਦੀ ਪ੍ਰੀਤ ਤੇਰਾ ਵੀ ਬਾਹਰ ਦਾ ਬਣ ਜੂਗਾ। ਜਿਹੜੇ ਉਹਦੇ ਕੋਲੇ ਆਪਦੇ ਵਿਚਾਰੀ ਕੋਲੇ ਗਹਿਣੇ ਗੱਟੇ ਪਏ ਹੁੰਦੇ ਆ ਮਾਂ ਦੇ ਕੋਲੇ, ਮਾਂ ਉਹ ਗਹਿਣੇ ਵੇਚ ਦਿੰਦੀ ਆ ਤੇ ਚਲੋ ਉਹਦਾ ਵੀ ਬਾਹਰ ਦਾ ਉਹ ਬਣਾ ਲੈਂਦਾ ਮਾਸੀ ਦਾ ਮੁੰਡਾ ਉਧਰੋਂ, ਵੀ ਅਸੀਂ ਬੱਚਾ ਸਾਂਭਣ ਵਾਸਤੇ ਆਪਦੀ ਵੀ ਮਾਸੀ ਦੀ ਕੁੜੀ ਨੂੰ ਬੁਲਾ ਰਿਹਾ। ਚਲੋ ਪ੍ਰੀਤ ਉੱਥੇ ਚਲੀ ਜਾਂਦੀ ਆ। ਪ੍ਰੀਤ ਜਾਂਦੀ ਆ, ਪ੍ਰੀਤ ਬੱਚੇ ਨੂੰ ਸਾਂਭਦੀ ਆ ਤੇ ਉਹ ਦੋਨੋਂ ਜੀ ਆਪਦਾ ਕੰਮ ਤੇ ਜਾਣ ਲੱਗ ਜਾਂਦੇ ਆ। ਇਸੇ ਤਰ੍ਹਾਂ 2-3 ਸਾਲ ਲੰਘ ਜਾਂਦੇ ਆ। 2-3 ਸਾਲਾਂ ਦੇ ਵਿੱਚ ਬੱਚਾ ਵੀ ਸੰਭਲ ਜਾਂਦਾ, ਵੱਡਾ ਹੋ ਜਾਂਦਾ ਤੇ ਪ੍ਰੀਤ ਸੋਚਦੀ ਆ ਵੀ ਕਿਉਂ ਨਾ ਹੁਣ ਮੈਂ ਵੀ ਇੱਥੇ ਕਿਤੇ ਕੰਮ ਤੇ ਲੱਗ ਜਾਂ। ਤੇ ਉਹ ਕਹਿੰਦੇ ਆ ਵੀ ਪ੍ਰੀਤ ਤੂੰ ਪੜ੍ਹਾਈ ਸ਼ੁਰੂ ਕਰ ਦੇ ਇੱਥੇ ਵੀ।
ਉਹ ਕਹਿੰਦੀ ਆ, ਚਲੋ ਵੀ ਮੈਂ ਪੜ੍ਹਾਈ ਵੀ ਕਰਦੀ, ਪਰ ਮੈਂ ਕਿਸੇ ਵੀ ਕੰਮ ਤੇ ਵੀ ਲੱਗ ਜਾਂ, ਵੀ ਆਪਦੇ ਪੈਰਾਂ ਤੇ ਖੜੀ ਹੋ ਜਾਊਂਗੀ। ਪਰ ਵੀ ਮੁੜ ਕੇ ਜਿਹੜੀ ਉਹਦੀ ਮਾਸੀ ਦੀ ਨੂੰਹ ਹੁੰਦੀ ਆ ਨਾ, ਮਾਸੀ ਦੀ ਨੂੰਹ ਮਾਸੀ ਦੇ ਮੁੰਡੇ ਨੂੰ ਕਹਿੰਦੀ ਆ ਵੀ ਕਹਿੰਦੀ ਇਹਨੂੰ ਕਿਤੇ ਕੰਮ ਕਰਨ ਦੀ ਕੀ ਲੋੜ ਆ, ਕਹਿੰਦੀ ਇਹ ਆਪਣੇ ਘਰੇ ਇੱਥੇ ਕਹਿੰਦੀ ਮੇਰੇ ਨਾਲ ਹੱਥ ਵਟਾ ਦਿਆ ਕਰੂਗੀ, ਜਿਹੜੀ ਬਾਹਰ ਕਹਿੰਦੀ ਇਹਨੂੰ ਆਮਦਨ ਹੋਣੀ ਆ, ਕਹਿੰਦੀ ਉਹ ਆਪਾਂ ਵੀ ਇਹਨੂੰ ਦੇ ਦਿਆ ਕਰਾਂਗੇ। ਮਾਸੀ ਦਾ ਮੁੰਡਾ ਕਹਿੰਦਾ ਹਾਂ ਵੀ ਇਹ ਵੀ ਠੀਕ ਆ। ਚਲੋ ਉਹ ਕਹਿੰਦੀ ਆ ਪ੍ਰੀਤ ਨੂੰ, ਉਹਦੀ ਮਾਸੀ ਦੀ ਨੂੰਹ ਕਹਿੰਦੀ ਨਾ, ਜਦੋਂ ਮੈਂ ਸ਼ਾਮ ਨੂੰ ਆਉਣੀ ਹੁੰਦੀ, ਮੈਂ ਬਹੁਤ ਥੱਕੀ ਹਾਰੀ ਆਉਣੀ ਹੁੰਦੀ ਆ, ਮੈਨੂੰ ਕਹਿੰਦੀ ਘਰ ਦਾ ਕੰਮ ਕਰਨਾ ਬਹੁਤ ਔਖਾ ਹੁੰਦਾ। ਕਹਿੰਦੀ ਜੇ ਤੂੰ ਸਾਡਾ ਵੀ ਰੋਟੀ ਟੁੱਕ ਕਰ ਦਿਆ ਕਰੇ ਤੇ ਚਲੋ ਕਹਿੰਦੀ ਵੀ ਅਸੀਂ ਤੈਨੂੰ ਕਹਿੰਦੀ ਤੇਰਾ ਖਰਚਾ ਪਾਣੀ ਦੇ ਦਿਆ ਕਰਾਂਗੇ, ਕਹਿੰਦੀ ਵੀ ਜਿੰਨਾ ਤੂੰ ਬਾਹਰੋਂ ਕਮਾਉਣਾ ਸੀ ਓਨਾ ਤੈਨੂੰ ਅਸੀਂ ਦੇ ਦਿਆ ਕਰਾਂਗੇ। ਚਲੋ ਪ੍ਰੀਤ ਪਹਿਲਾਂ ਵੀ ਘਰ ਦੇ ਕੰਮ ਕਰਦੀ ਸੀ, ਬੱਚਾ ਵੀ ਸਾਂਭਦੀ ਸੀ, ਕੰਮ ਵੀ ਕਰਦੀ ਸੀ। ਚਲੋ ਉਹਨੂੰ ਲੱਗਦਾ ਵੀ ਜਿਹੜੀ ਮੈਨੂੰ ਬਾਹਰੋਂ ਆਮਦਨ ਹੋਣੀ, ਚਲੋ ਵੀ ਉਹ ਇਹ ਦੇ ਦੇਣਗੇ, ਮੈਨੂੰ ਕੀ ਪ੍ਰੋਬਲਮ ਆ। ਚਲੋ ਉਹ ਪੂਰਾ ਦਿਨ ਵੀ ਬੱਚਾ ਵੀ ਸਾਂਭਦੀ ਆ ਤੇ ਸ਼ਾਮ ਨੂੰ ਉਹ ਸਾਰੇ ਕੰਮ ਵੀ ਕਰਦੀ ਆ। ਤੇ ਉਹਦੀ ਮਾਸੀ ਦੀ ਨੂੰਹ ਜਿਹੜੀ ਥੋੜਾ ਬਹੁਤਾ ਆਪ ਕੰਮ ਕਰਦੀ ਸੀ, ਉਹ ਵੀ ਕੰਮ ਉਹ ਛੱਡ ਦਿੰਦੀ ਆ, ਸਾਰੇ ਕੰਮ ਹੀ ਪ੍ਰੀਤ ਤੇ ਸੱਟ ਦਿੰਦੀ ਆ। ਚਲੋ ਪ੍ਰੀਤ ਵਿਚਾਰੀ ਕੰਮ ਕਰਦੀ ਆ ਸਾਰੇ। ਚਲੋ ਕਿਤੇ ਉਹਨੂੰ ਪੈਸੇ ਉਹ ਥੋੜੇ ਬਹੁਤੇ ਦੇ ਵੀ ਦਿੰਦੇ ਆ, ਕਿਤੇ ਨਹੀਂ ਵੀ ਦਿੰਦੇ। ਪ੍ਰੀਤ ਨਹੀਂ ਇੰਨਾ ਗੌਲਦੀ। ਪ੍ਰੀਤ ਸੋਚਦੀ ਆ, ਚਲੋ ਮੈਂ ਉਹਨਾਂ ਦੇ ਘਰੇ ਰਹਿੰਦੀ ਆ, ਵੀ ਇਹਨਾਂ ਦਾ ਰੋਟੀ ਟੁੱਕ ਖਾਂਦੀ ਆ, ਰਾਸ਼ਨ ਪਾਣੀ ਇਹਨਾਂ ਦਾ ਲੱਗਦਾ, ਚਲੋ ਕੋਈ ਨਹੀਂ, ਨਹੀਂ ਦਿੰਦੇ ਤਾਂ। ਇੱਕ ਦਿਨ ਕੀ ਹੁੰਦਾ ਵੀ ਜਿਹੜਾ ਪ੍ਰੀਤ ਦੀ ਮਾਸੀ ਦਾ ਮੁੰਡਾ ਹੁੰਦਾ ਨਾ, ਉਹ ਕਹਿੰਦਾ ਵੀ ਪ੍ਰੀਤ, ਵੀ ਜੇ ਅਸੀਂ ਤੇਰਾ ਵਿਆਹ ਕਹਿੰਦਾ ਇੱਥੇ ਹੀ ਕਰ ਦਈਏ, ਵੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ? ਪ੍ਰੀਤ ਕਹਿੰਦੀ ਨਹੀਂ, ਵੀ ਮੈਨੂੰ ਤਾਂ ਕੀ ਇਤਰਾਜ਼ ਹੋਣਾ। ਉਹ ਕਹਿੰਦਾ ਵੀ ਮੇਰੀ ਭੂਆ ਦਾ ਮੁੰਡਾ, ਕਹਿੰਦਾ ਜੇ ਮੇਰੀ ਭੂਆ ਦੇ ਮੁੰਡੇ ਦੇ ਨਾਲ ਤੇਰਾ ਵਿਆਹ ਕਰ ਦਈਏ, ਨਾਲੇ ਤਾਂ ਕਹਿੰਦਾ ਉਹ ਬਾਹਰ ਆ ਜਾਊਗਾ ਤੇ ਕਹਿੰਦਾ ਨਾਲੇ ਚੱਲ ਤੇਰੀ ਵੀ ਮੰਮੀ ਦੇ ਸਿਰ ਤੋਂ ਬੋਝ ਲਹਿ ਜਾਊਗਾ, ਵੀ ਉਹਨੂੰ ਵੀ ਤੇਰੀ ਚਿੰਤਾ ਰਹਿੰਦੀ ਆ, ਵੀ ਜਵਾਨ ਕੁੜੀ ਆ, ਵੀ ਵਿਆਹ ਤਾਂ ਤੇਰਾ ਕਰਨਾ ਹੀ ਆ। ਉਹ ਕਹਿੰਦੀ ਵੀ ਮੇਰੀ ਮੰਮੀ ਦੇ ਨਾਲ ਗੱਲ ਕਰ ਲਓ, ਵੀ ਮੈਨੂੰ ਕੋਈ ਦਿੱਕਤ ਨਹੀਂ ਗੀ। ਚਲੋ ਜਿਹੜਾ ਪ੍ਰੀਤ ਦੀ ਮਾਸੀ ਦਾ ਮੁੰਡਾ ਹੁੰਦਾ ਵੀ ਉਹ ਪ੍ਰੀਤ ਦੀ ਮਾਂ ਦੇ ਨਾਲ ਗੱਲ ਕਰਦਾ। ਪ੍ਰੀਤ ਦੀ ਮਾਂ ਵੀ ਕਹਿੰਦੀ ਆ ਵੀ ਚਲੋ ਜਦੋਂ ਤੁਸੀਂ ਆਪਦੇ ਕੋਲੇ ਲੈ ਕੇ ਗਏ ਆ, ਵੀ ਤੁਸੀਂ ਜੋ ਕਰੋਗੇ ਚੰਗਾ ਹੀ ਕਰੋਗੇ। ਉਹ ਕਹਿੰਦਾ ਵੀ ਜੇ ਤਾਂ ਆਪਾਂ ਉੱਧਰ ਜਾ ਕੇ ਵਿਆਹ ਕੀਤਾ, ਫਿਰ ਤਾਂ ਬਹੁਤ ਖਰਚਾ ਆਊਗਾ, ਪਹਿਲਾਂ ਵੀ ਇੱਧਰੋਂ ਟਿਕਟਾਂ ਆਪਣੀਆਂ ਭਰਾਂਗੇ, ਜਾਵਾਂਗੇ, ਉੱਥੇ ਇਕੱਠ ਵੱਠ ਹੋਊਗਾ, ਉੱਧਰੋਂ ਫਿਰ ਆਵਾਂਗੇ। ਤੇ ਕਹਿੰਦਾ ਵੀ ਜੇ ਆਪਾਂ ਵੀ ਤੂੰ ਮੁੰਡੇ ਨੂੰ ਹੀ ਕਹਿੰਦਾ ਇੱਧਰ ਬੁਲਾ ਲੈ ਤੇ ਆਪਾਂ ਇੱਧਰ ਹੀ ਵੀ ਵਿਆਹ ਕਰ ਲਾਂਗੇ। ਚਲੋ ਉਹਦੀ ਮੁੰਡੇ ਦੀ ਆਈਲੈਟਸ ਕੀਤੀ ਹੁੰਦੀ ਆ ਤੇ ਉਹ ਮੁੰਡੇ ਨੂੰ ਉੱਧਰ ਬੁਲਾ ਲੈਂਦੇ ਆ। ਉਹ ਮੁੰਡਾ ਉੱਧਰ ਚਲਿਆ ਜਾਂਦਾ। ਉੱਧਰ ਜਦੋਂ ਜਾਂਦਾ ਤੇ ਉਹ ਪ੍ਰੀਤ ਦੇ ਨਾਲ ਵਿਆਹ ਕਰ ਦਿੰਦੇ ਆ ਮੁੰਡੇ ਦਾ। ਉਦੋਂ ਨੂੰ ਪ੍ਰੀਤ ਨੂੰ ਗਈ ਨੂੰ ਵੀ ਕਾਫੀ ਸਮਾਂ ਹੋ ਗਿਆ ਹੁੰਦਾ। ਪ੍ਰੀਤ ਦੇ ਨਾਲ ਉਹਦੀ ਮਾਸੀ ਦਾ ਮੁੰਡਾ ਆਪਦੀ ਭੂਆ ਦੇ ਮੁੰਡੇ ਦਾ ਵਿਆਹ ਕਰ ਦਿੰਦਾ।
ਹੁਣ ਜਦੋਂ ਵਿਆਹ ਨੂੰ ਮਹੀਨਾ ਕੁ ਲੰਘ ਜਾਂਦਾ ਤੇ ਜਿਹੜਾ ਭੂਆ ਦਾ ਮੁੰਡਾ ਹੁੰਦਾ, ਜਾਣੀ ਕਿ ਪ੍ਰੀਤ ਦੇ ਘਰ ਵਾਲਾ ਹੁੰਦਾ, ਉਹ ਸੋਚਦਾ ਵੀ ਆਪਾਂ ਆਪਣਾ ਅੱਡ ਮਕਾਨ ਲੈ ਕੇ ਵੀ ਅੱਡ ਰਹਿਣ ਲੱਗੀਏ। ਪਰ ਜਿਹੜਾ ਪ੍ਰੀਤ ਦੀ ਮਾਸੀ ਦਾ ਮੁੰਡਾ ਹੁੰਦਾ, ਉਹ ਇਹ ਗੱਲ ਨਹੀਂ ਚਾਹੁੰਦਾ ਹੁੰਦਾ। ਉਹ ਕਹਿੰਦਾ ਨਹੀਂ ਵੀ ਅਸੀਂ ਨਹੀਂ ਪ੍ਰੀਤ ਨੂੰ ਭੇਜ ਸਕਦੇਗੇ, ਪ੍ਰੀਤ ਇੱਥੇ ਹੀ ਰਹੂਗੀ, ਕਿਉਂਕਿ ਪ੍ਰੀਤ ਸਾਰਾ ਦਿਨ ਨਾਲੇ ਉਹਨਾਂ ਦਾ ਘਰ ਦਾ ਸਾਂਭਦੀ ਆ, ਸ਼ਾਮ ਨੂੰ ਉਹਨਾਂ ਦੇ ਆਉਂਦਿਆਂ ਨੂੰ ਰੋਟੀ ਟੁੱਕ ਤਿਆਰ ਹੁੰਦਾ, ਕੱਪੜੇ ਉਹਨਾਂ ਦੇ ਧੋ ਦਿੰਦੀ ਆ ਉਹ। ਉਹਨਾਂ ਨੂੰ ਤਾਂ ਘਰ ਦਾ ਕੋਈ ਫਿਕਰ ਹੀ ਨਹੀਂ ਹੁੰਦਾ, ਉਹ ਤਾਂ ਡਿਊਟੀ ਤੋਂ ਆ ਕੇ ਆਰਾਮ ਨਾਲ ਖਾਣਾ ਖਾਂਦੇ ਆ ਤੇ ਸੌਂ ਜਾਂਦੇ ਆ। ਤੇ ਪ੍ਰੀਤ ਦੀ ਭਰਜਾਈ ਵੀ ਕਹਿੰਦੀ ਆ ਵੀ ਨਹੀਂ, ਅਸੀਂ ਪ੍ਰੀਤ ਨਹੀਂ ਭੇਜਣੀ। ਹੁਣ ਜਿਹੜਾ ਪ੍ਰੀਤ ਦੇ ਘਰ ਵਾਲਾ ਹੁੰਦਾ, ਜਦੋਂ ਉਹ ਵੀ ਕੰਮ ਤੇ ਲੱਗ ਜਾਂਦਾ, ਜਦੋਂ ਉਹ ਕੰਮ ਤੋਂ ਵਾਪਸ ਆਉਂਦਾ ਤਾਂ ਪ੍ਰੀਤ ਘੱਟੋ ਘੱਟ ਉਦੋਂ 3-4 ਘੰਟੇ ਬਾਅਦ ਆਪਦੇ ਕਮਰੇ ਦੇ ਵਿੱਚ ਜਾਂਦੀ ਆ, ਕਿਉਂਕਿ ਉਹ ਸਾਰਿਆਂ ਲਈ ਖਾਣਾ ਬਣਾਉਂਦੀ ਆ, ਫਿਰ ਬਰਤਨ ਸਾਫ਼ ਕਰਦੀ ਆ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਇਹ ਕੋਈ ਟਾਈਮ ਆ ਤੇਰਾ, ਕਹਿੰਦਾ ਕਮਰੇ ਦੇ ਵਿੱਚ ਆਉਣ ਦਾ, ਕਹਿੰਦਾ ਸਾਰਾ ਦਿਨ ਤੂੰ ਰਸੋਈ ਦੇ ਵਿੱਚ ਰਹਿੰਦੀ ਆ, ਕਹਿੰਦਾ ਤੈਨੂੰ ਵੀ ਮੇਰਾ ਜਰਾ ਵੀ ਖਿਆਲ ਨਹੀਂ, ਬੰਦਾ ਕੰਮ ਤੋਂ ਆਇਆ ਉਹਨੂੰ ਵੀ ਰੋਟੀ ਪਾਣੀ ਦੇਵਾਂ ਹਨਾ, ਬਿੰਦ ਬੈਠਾ ਉਹਦੇ ਕੋਲੇ। ਉਹ ਕਹਿੰਦੀ ਵੀ ਮੈਨੂੰ ਕੰਮ ਹੀ ਇੰਨੇ ਹੁੰਦੇ ਆ, ਮੈਂ ਰੋਟੀ ਸਾਰਿਆਂ ਨੂੰ ਇਕੱਠਿਆਂ ਨੂੰ ਪਰੋਸ ਦਿੰਦੀ ਆ ਬਣਾ ਕੇ। ਉਹ ਬਹੁਤ ਗੁੱਸੇ ਹੁੰਦਾ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜੇ ਰਹਿਣ ਲੱਗਦੇ ਆ। ਤੇ ਇੱਕ ਦਿਨ ਪ੍ਰੀਤ ਆਪਦੀ ਸੱਸ ਨੂੰ ਫੋਨ ਕਰਦੀ ਆ, ਉਹ ਕਹਿੰਦੀ ਮੰਮੀ ਵੀ ਐਂ ਕਰਕੇ ਵੀ ਇਹ ਮੇਰੇ ਨਾਲ ਬਹੁਤ ਗੁੱਸੇ ਗਿਲੇ ਰਹਿੰਦੇ ਆ। ਤੇ ਉਹ ਆਪਦੀ ਸੱਸ ਨੂੰ ਸਾਰੀ ਗੱਲ ਦੱਸਦੀ ਆ। ਉਹਦੀ ਸੱਸ ਕਹਿੰਦੀ ਵੀ ਪੁੱਤ ਜੇ ਦੇਖਿਆ ਜਾਵੇ ਤਾਂ ਮੁੰਡਾ ਵੀ ਸਹੀ ਆ, ਵੀ ਤੂੰ ਇਹਦੇ ਵੱਲ ਖਿਆਲ ਘੱਟ ਕਰਦੀ ਆ, ਕੰਮ ਵੱਲ ਖਿਆਲ ਘੱਟ ਜ਼ਿਆਦਾ ਕਰਦੀ ਆ। ਚੱਲ ਵੀ ਪਹਿਲਾਂ ਤਾਂ ਤੂੰ ਉਹਨਾਂ ਦੇ ਘਰੇ ਉੱਥੇ ਰਹਿੰਦੀ ਸੀ, ਤੂੰ ਇਕੱਲੀ ਸੀ, ਵੀ ਹੁਣ ਤੁਸੀਂ ਦੋ ਜੀ ਆ, ਤੈਨੂੰ ਇਹਦੀ ਵੀ ਗੱਲ ਤਾਂ ਸੁਣਨੀ ਪਊਗੀ ਨਾ, ਤੂੰ ਸਾਰਾ ਦਿਨ ਉਹਨਾਂ ਦੇ ਕੰਮਾਂ 'ਚ ਹੀ ਵੜੀ ਰਹਿੰਦੀ ਆ। ਉਹ ਕਹਿੰਦੀ ਮੰਮੀ ਵੀ ਉਹ ਮੈਨੂੰ ਲੈ ਕੇ ਗਏ ਸੀਗੇ ਵੀ ਤੇ ਤਾਂ ਕਰਕੇ ਵੀ ਮੈਂ ਉਹਨਾਂ ਦਾ ਕੰਮ ਪਹਿਲਾਂ ਤੋਂ ਹੀ ਕਰਦੀ ਸੀ। ਉਹ ਕਹਿੰਦੀ ਪਹਿਲਾਂ ਹੋਰ ਗੱਲ ਸੀ, ਤੂੰ ਇਕੱਲੀ ਸੀ, ਹੁਣ ਤੁਸੀਂ ਵੀ ਦੋ ਜਾਣੇ ਹੋ ਗਏ ਹਨਾ, ਇਹ ਤੇਰੇ ਘਰ ਵਾਲਾ, ਹੁਣ ਤੈਨੂੰ ਇਹਦੀ ਮੰਨਣੀ ਪਊਗੀ। ਤੇ ਪ੍ਰੀਤ ਇੱਕ ਦਿਨ ਵੀ ਉਹ ਐ ਵਿਚਾਰੀ ਡਰਦੀ ਜੀ ਕਹਿੰਦੀ ਆ ਆਪਦੀ ਵੀ ਮਾਸੀ ਦੇ ਮੁੰਡੇ ਨੂੰ, ਕਹਿੰਦੀ ਵੀ ਵੀਰੇ ਵੀ ਜੇ ਅਸੀਂ ਅਲੱਗ ਘਰ ਲੈ ਕੇ ਤੇ ਅਲੱਗ ਰਹਿਣ ਲੱਗ ਜਾਈਏ, ਤੁਹਾਨੂੰ ਕੀ ਇਤਰਾਜ਼ ਤਾਂ ਨਹੀਂ? ਉਹ ਉਸ ਵਕਤ ਤਾਂ ਕੁਝ ਨਹੀਂ ਬੋਲਦਾ, ਪਰ ਰਾਤ ਨੂੰ ਜਦੋਂ ਅੱਧੀ ਕੁ ਰਾਤ ਦੇ ਸਮੇਂ ਪ੍ਰੀਤ ਪਾਣੀ ਪੀਣ ਉੱਠਦੀ ਆ ਨਾ ਰਸੋਈ ਚੋਂ, ਤੇ ਮਾਸੀ ਦਾ ਨੂੰਹ ਤੇ ਪੁੱਤ ਦੋਵੇਂ ਗੱਲਾਂ ਕਰ ਰਹੇ ਹੁੰਦੇ ਆ। ਮਾਸੀ ਦਾ ਮੁੰਡਾ ਕਹਿ ਰਿਹਾ ਹੁੰਦਾ ਆਪਦੀ ਘਰ ਵਾਲੀ ਨੂੰ, ਕਹਿੰਦਾ ਵੀ ਪ੍ਰੀਤ ਮੈਨੂੰ ਐ ਕਹਿੰਦੀ ਸੀ ਵੀ ਅਸੀਂ ਅਲੱਗ ਮਕਾਨ ਲੈ ਕੇ ਅਲੱਗ ਰਹਿਣ ਲੱਗ ਜਾਈਏ। ਤਾਂ ਮਾਸੀ ਦੀ ਨੂੰਹ ਕਹਿੰਦੀ ਮੁਫਤ ਦੀ ਨੌਕਰਾਣੀ, ਕਹਿੰਦੀ ਮੈਂ ਜਾਣ ਦਿੰਨੀ ਆ?
ਕਹਿੰਦੀ ਮੈਂ ਇਹਦੇ ਸਿਰ ਤੇ ਤਾਂ ਕਹਿੰਦੀ ਮੈਨੂੰ ਕੋਈ ਘਰ ਦਾ ਫਿਕਰ ਹੀ ਨਹੀਂ। ਕਹਿੰਦੀ ਤੁਸੀਂ ਬਹੁਤ ਚੰਗਾ ਕੀਤਾ ਵੀ ਜਿਹੜਾ ਕਹਿੰਦੀ ਤੁਸੀਂ ਬੱਚੇ ਦੇ ਹੋਣ ਤੋਂ ਬਾਅਦ ਵੀ ਇਹਨੂੰ ਬੁਲਾ ਲਿਆ। ਕਹਿੰਦੀ ਜੇ ਮੇਰੀ ਮੰਮੀ ਆਉਂਦੀ ਵੀ ਨਾ, ਤਾਂ ਕਹਿੰਦੀ ਮੈਂ ਮੰਮੀ ਤੋਂ ਇੰਨੇ ਕੰਮ ਨਹੀਂ ਕਰਾ ਸਕਦੀ ਸੀ, ਨਾ ਹੀ ਕਹਿੰਦੀ ਮੰਮੀ ਇੰਨੇ ਕੰਮ ਕਰ ਸਕਦੀ ਸੀ ਜਿੰਨੇ ਕੰਮ ਕਹਿੰਦੀ ਇਹ ਕਰ ਦਿੰਦੀ ਆ। ਕਹਿੰਦੀ ਉਦੋਂ ਪਿੱਛੇ ਜੇ ਕਹਿੰਦੀ ਸੀ ਕੰਮ ਕਰਦੇ ਨੂੰ, ਕਹਿੰਦੀ ਮੈਂ ਕਿਹਾ ਵੀ ਜਿਹੜੇ ਕੰਮ ਤੂੰ ਬਾਹਰ ਕਰਨੇ ਆ, ਜਿੰਨੀ ਆਮਦਨ ਬਾਹਰ ਮਿਲਣੀ ਉਨੀ ਤੈਨੂੰ ਅਸੀਂ ਦੇ ਦਿਆਂਗੇ। ਕਹਿੰਦੀ ਆਪਾਂ ਕਦੇ ਕਤਾਈ ਚਲੋ ਇਹਨੂੰ 10-12 ਡਾਲਰ ਦੇ ਦਿੰਦੇ ਆ, ਇਹ ਕਹਿੰਦੀ ਓਨੇ 'ਚ ਹੀ ਖੁਸ਼ ਰਹਿੰਦੀ ਆ। ਕਹਿੰਦੀ ਜੇ ਆਪਾਂ ਕੰਮ ਵਾਲੀ ਰੱਖ ਦਈਏ ਉਹਨੂੰ, ਸੋਚੋ ਆਪਾਂ ਨੂੰ ਕਿੰਨਾ ਖਰਚਾ ਦੇਣਾ ਪੈਂਦਾ ਸੀ, ਪੈਣਾ ਸੀਗਾ। ਕਹਿੰਦੀ ਨਾਲੇ ਫਿਕਰ ਉੱਤੋਂ ਲਹਿਦਾ ਵੀ ਬੱਚੇ ਨੂੰ ਪਤਾ ਨਹੀਂ ਸਾਂਭਦੀ ਹੋਊਗੀ ਕਿ ਨਹੀਂ ਸਾਂਭਦੀ ਹੋਊਗੀ। ਤੇ ਕਹਿੰਦੀ ਇਹ ਤਾਂ ਫਿਰ ਵੀ ਆਪਣੀ ਆਪਦੀ ਆ, ਕਹਿੰਦੀ ਇਹ ਤਾਂ ਪਤਾ ਹੀ ਆ ਬੱਚੇ ਨੂੰ ਚੰਗੀ ਤਰ੍ਹਾਂ ਸਾਂਭੂਗੀ। ਕਹਿੰਦੀ ਮੈਂ ਫਰੀ ਦੀ ਕੰਮ ਵਾਲੀ ਨਹੀਂ ਕਹਿੰਦੀ ਘਰੋਂ ਜਾਣ ਦਿੰਦੀ, ਚਾਹੇ ਕਹਿੰਦੀ ਕੁਝ ਮਰਜ਼ੀ ਹੋ ਜੇ, ਇੱਥੋਂ ਤੱਕ ਕਿ ਕਹਿੰਦੀ ਲੜ ਲੜ ਕੇ ਭਾਵੇਂ ਆਪਸ ਵਿੱਚ ਇਹਨਾਂ ਦਾ ਤਲਾਕ ਹੋ ਜੇ, ਕਹਿੰਦੀ ਪਰ ਮੈਂ ਇਹਨੂੰ ਜਾਣ ਨਹੀਂ ਦਿੰਦੀ। ਕਹਿੰਦੀ ਮੈਂ ਤਾਂ ਮਰ ਜੂੰਗੀ ਰਸੋਈ ਦੇ ਵਿੱਚ ਕੰਮ ਕਰਦੀ। ਕਹਿੰਦੀ ਮੈਂ ਤਾਂ ਆ ਕੇ ਮੌਜ ਨਾਲ ਕਹਿੰਦੀ ਢੂਹੀ ਸਿੱਧੀ ਕਰ ਲੈਂਦੀ ਆ। ਕਹਿੰਦੀ ਅੱਗੇ ਜਦੋਂ ਪਹਿਲਾਂ ਇਹ ਨਹੀਂ ਆਈ ਸੀ, ਮੈਂ ਕਿੰਨੀ ਔਖੀ ਹੁੰਦੀ ਸੀ। ਕਹਿੰਦੀ ਸਵੇਰੇ ਉੱਠਣਾ, ਕਹਿੰਦੀ ਮੂੰਹ ਨੇਰੇ ਸਾਰਾ ਕਹਿੰਦੀ ਖਾਣਾ ਤਿਆਰ ਕਰਨਾ, ਫਿਰ ਡਿਊਟੀ ਜਾਣਾ, ਡਿਊਟੀ ਤੋਂ ਆ ਕੇ ਕਹਿੰਦੀ ਫਿਰ ਕੰਮ ਕਰਨਾ, ਫਿਰ ਕਹਿੰਦੀ ਹਫ਼ਤੇ ਦੇ ਹਫ਼ਤੇ ਕੱਪੜਿਆਂ ਦਾ ਢੇਰ ਲੱਗ ਜਾਂਦਾ ਸੀ ਧੋਣ ਵਾਲਿਆਂ ਦਾ। ਕਹਿੰਦੀ ਮੈਨੂੰ ਤਾਂ ਹੁਣ ਪਤਾ ਹੀ ਨਹੀਂ ਵੀ ਕੱਪੜੇ ਕਿੱਥੇ ਆ ਕਿੱਥੇ ਨਹੀਂ। ਕਹਿੰਦੀ ਆਰਾਮ ਨਾਲ ਪ੍ਰੈਸ ਕੀਤੇ ਚੱਕੀ ਦੇ ਆ ਤੇ ਪਾ ਲੈਂਦੇ ਆ। ਤੇ ਉਹਦੀ ਮਾਸੀ ਦਾ ਮੁੰਡਾ ਕਹਿੰਦਾ ਹਾਂ ਗੱਲ ਤਾਂ ਤੇਰੀ ਸਹੀ ਆ। ਕਹਿੰਦਾ ਅੱਗੇ ਤਾਂ ਤੂੰ ਅੱਕੀ ਰਹਿੰਦੀ ਹੁੰਦੀ ਸੀ, ਕਹਿੰਦਾ ਜਦੋਂ ਮੈਂ ਬੁਲਾਉਣਾ ਗਲ ਨੂੰ ਪੈਂਦੀ ਹੁੰਦੀ ਸੀ, ਕਹਿੰਦੀ ਕੰਮਾਂ ਕਰਕੇ ਕਹਿੰਦੀ ਮੇਰਾ ਬਲੱਡ ਵਧਿਆ ਰਹਿੰਦਾ ਸੀ। ਕਹਿੰਦਾ ਹਾਂ, ਕਹਿੰਦਾ ਜੇ ਇਹ ਚਲੀ ਗਈ ਤੂੰ ਤਾਂ ਕਹਿੰਦਾ ਪਹਿਲਾਂ ਵਾਂਗੂ ਫਿਰ ਚਿੜਚਿੜੀ ਹੋ ਜਾਏਂਗੀ। ਕਹਿੰਦਾ ਹਾਂ, ਜਾਣ ਨਹੀਂ ਆਪਾਂ ਇਹਨੂੰ ਦਿੰਦੇ। ਤੇ ਜਦੋਂ ਪ੍ਰੀਤ ਸੁਣਦੀ ਆ ਨਾ, ਤਾਂ ਪ੍ਰੀਤ ਦੀਆਂ ਅੱਖਾਂ ਭਰ ਜਾਂਦੀਆਂ। ਕਹਿੰਦੀ ਮਾਸੀ ਦੀ ਨੂੰਹ ਤਾਂ ਚੱਲ ਫਿਰ ਵੀ ਮੰਨਿਆ ਵੀ ਉਹ ਮਾਸੀ ਦੀ ਨੂੰਹ ਆ, ਕਹਿੰਦੀ ਮਾਸੀ ਦਾ ਪੁੱਤ ਤਾਂ ਮੇਰਾ ਕਹਿੰਦੀ ਸਕਾ ਭਰਾ ਸੀ। ਕਹਿੰਦੀ ਇਹ ਵੀ ਮੇਰੇ ਬਾਰੇ ਐਂ ਸੋਚਦਾ, ਕਹਿੰਦੀ ਇਹ ਵੀ ਮੇਰੇ ਬਾਰੇ ਐਂ ਸੋਚਦਾ। ਕਹਿੰਦੀ ਮੰਨਿਆ ਇਹਨਾਂ ਨੇ ਮੈਨੂੰ ਸੱਦਿਆ ਤੇ ਕਹਿੰਦੀ ਪਰ ਮੈਂ ਵੀ ਕਿੰਨੀ ਮਨੋਂ ਤਨੋਂ ਇਹਨਾਂ ਦਾ ਜਵਾਕ ਸਾਂਭਿਆ, ਇਹਨਾਂ ਦਾ ਘਰ ਸਾਂਭਿਆ, ਇੰਨੇ ਸਾਲ ਕਹਿੰਦੀ ਇਹਨਾਂ ਦੇ ਘਰ ਦਾ ਕੰਮ ਕੀਤਾ। ਕਹਿੰਦੀ ਇੱਕ ਗਰੀਬ ਕਰਕੇ ਕਹਿੰਦੀ ਸਾਡੀ ਗਰੀਬੀ ਦਾ ਫਾਇਦਾ ਚੁੱਕਿਆ। ਉਹਦਾ ਬਹੁਤ ਮਨ ਦੁਖੀ ਹੁੰਦਾ। ਤੇ ਉਹ ਸਵੇਰੇ ਜਦੋਂ ਅਜੇ ਉੱਠੇ ਨਹੀਂ ਹੁੰਦੇ ਮਾਸੀ ਦੇ ਨੂੰਹ ਪੁੱਤ, ਤੇ ਉਹ ਆਪਦਾ ਤੇ ਆਪਦੇ ਘਰ ਵਾਲੇ ਦਾ ਬੈਗ ਪੈਕ ਕਰ ਲੈਂਦੀ ਆ। ਉਦੋਂ ਨੂੰ ਮਾਸੀ ਦੇ ਨੂੰਹ ਪੁੱਤ ਉੱਠਦੇ ਆ ਵੀ ਤੁਸੀਂ ਕਿੱਧਰ ਚੱਲੇ? ਉਹ ਕਹਿੰਦੀ ਵੀਰੇ ਵੀ ਬਸ ਹੁਣ ਮੈਨੂੰ ਰੋਕੀਂ ਨਾ, ਕਹਿੰਦੀ ਅਸੀਂ ਕਹਿੰਦੀ ਕਿਤੇ ਹੋਰ ਜਾ ਕੇ ਰਹਿ ਲਾਂਗੇ, ਪਰ ਮੈਂ ਇਸ ਘਰੇ ਨਹੀਂ ਰਹਿ ਸਕਦੀ ਵੀਰੇ। ਉਹ ਕਹਿੰਦਾ ਵੀ ਗੱਲ ਤਾਂ ਦੱਸ। ਕਹਿੰਦੀ ਗੱਲ ਆਪਣਿਆਂ ਨੂੰ ਦੱਸੀ ਜਾਂਦੀ ਆ ਵੀਰੇ, ਬੇਗਾਨਿਆਂ ਨੂੰ ਕੀ ਦੱਸਣਾ। ਕਹਿੰਦਾ ਲੈ ਹੁਣ ਅਸੀਂ ਤੇਰੇ ਲਈ ਬੇਗਾਨੇ ਹੋ ਗਏ, ਅਸੀਂ ਤੈਨੂੰ ਸੱਦਿਆ, ਕਹਿੰਦਾ ਇੱਧਰ ਤੇਰਾ ਵਿਆਹ ਕੀਤਾ, ਹੁਣ ਅਸੀਂ ਬੇਗਾਨੇ ਹੋ ਗਏ। ਕਹਿੰਦੀ ਵੀਰੇ ਬੇਗਾਨਾ ਮੈਂ ਨਹੀਂ, ਤੁਸੀਂ ਮੈਂ ਨਹੀਂ ਕਹਿੰਦੀ ਤੁਹਾਨੂੰ ਬੇਗਾਨਾ ਕੀਤਾ, ਬੇਗਾਨਾ ਕਹਿੰਦੀ ਤੁਸੀਂ ਮੈਨੂੰ ਕਰਤਾ। ਕਹਿੰਦੀ ਮਾਫ ਕਰਿਓ ਜੇ, ਰਾਤ ਪਾਣੀ ਪੀਣ ਉੱਠੀ ਸੀ, ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੇ ਫਿਰ ਮਾਸੀ ਦਾ ਨਹੁੰ ਤੇ ਪੁੱਤ ਨੀਵੀਂ ਪਾ ਲੈਂਦੇ, ਉਹਨਾਂ ਤੋਂ ਨੀਵੀਂ ਨਹੀਂ ਚੱਕੀ ਜਾਂਦੀ। ਤੇ ਉਹ ਆਪਣਾ ਤੇ ਆਪਣੇ ਘਰ ਵਾਲੇ ਦਾ ਬੈਗ ਲੈ ਕੇ ਤੇ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਚਲੀ ਜਾਂਦੀ ਆ। ਬਹੁਤ ਦੁਖੀ ਮਨ ਹੁੰਦਾ ਉਹਦਾ। ਇਹ ਇੱਕ ਭੈਣ ਦੁਆਰਾ ਦੱਸੀ ਗਈ ਸੱਚੀ ਕਹਾਣੀ ਸੀ। ਜੇ ਕਹਾਣੀ ਚੰਗੀ ਲੱਗੇ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਕਹਾਣੀਆਂ ਹੋਰ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰਾਂ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਸੁੱਖਾ ਸਿੰਘ ਸਰਾਰੀ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਪ੍ਰਿਤਪਾਲ ਸਿੰਘ ਜੀ ਪੱਬੀਆਣਾ, ਬਹੁਤ ਬਹੁਤ ਧੰਨਵਾਦ ਜੀ। ਗੁਰਾ ਥਾਂਦੇਵਾਲ ਤੋਂ ਬਹੁਤ ਬਹੁਤ ਧੰਨਵਾਦ ਵੀਰ ਜੀ। ਪ੍ਰੀਤਪਾਲ ਕੌਰ ਜੀ, ਬਹੁਤ ਬਹੁਤ ਧੰਨਵਾਦ ਜੀ। ਪ੍ਰਗਟ ਭੰਗੂ ਜੀ, ਧੰਨਵਾਦ ਵੀਰੇ, ਧੰਨਵਾਦ ਜੀ। ਕਹਾਣੀ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ।